ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਭਾਰਤ ਦੇ ਸਭ ਤੋਂ ਵੱਡੇ ਅਤੇ ਟਾਟਾ ਗਰੁੱਪ ਦਾ ਇੱਕ ਹਿੱਸਾ ਤਨਿਸ਼ਕ ਨੇ ਅੰਮ੍ਰਿਤਸਰ ਵਿੱਚ ਆਪਣਾ ਸ਼ਾਨਦਾਰ ਸਟੋਰ ਜੀਟੀ ਰੋਡ, ਬਾਬਾ ਬੁੱਢਾ ਜੀ ਐਵੇਨਿਊ ਨਜ਼ਦੀਕ ਨਿਊ ਅੰਮ੍ਰਿਤਸਰ ਕਲੋਨੀ ਵਿਖੇ ਖੋਲ੍ਹਿਆ ਹੈ। ਇਸ ਸਟੋਰ ਦੇ ਨਾਲ ਬ੍ਰਾਂਡ ਨੇ ਪੰਜਾਬ ਵਿੱਚ ਰਿਟੇਲ ਵਿਸਥਾਰ ਵਿੱਚ ਇੱਕ ਵੱਡਾ ਕਦਮ ਚੁੱਕਿਆ ਹੈ। ਸਟੋਰ ਦਾ ਉਦਘਾਟਨ ਤਨਿਸ਼ਕ ਨਾਰਥ ਰੀਜਨਲ ਬਿਜ਼ਨਸ ਮੈਨੇਜਰ ਆਸ਼ੀਸ਼ ਤਿਵਾੜੀ ਵੱਲੋਂ ਕੀਤਾ ਗਿਆ। ਇਸ ਮੌਕੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਕਾਂਗਰਸੀ ਆਗੂ ਯੋਗਿੰਦਰਪਾਲ ਢੀਂਗਰਾ, ਸੁਰਿੰਦਰ ਸਿੰਘ, ਜੀਐਸ ਭਾਟੀਆ, ਹਰਿੰਦਰਜੀਤ ਸਿੰਘ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਸਟੋਰ ਦੀ ਓਪਨਿੰਗ ਤੇ ਮਾਲਕਾਂ ਨੂੰ ਵਧਾਈ ਦਿੱਤੀ। ਤੁਹਾਨੂੰ ਦੱਸ ਦਈਏ ਕਿ ਇਸ ਸ਼ਾਨਦਾਰ ਸਟੋਰ ਦੇ ਉਦਘਾਟਨ ਦਾ ਜਸ਼ਨ ਮਨਾਉਣ ਲਈ ਤਨਿਸ਼ਕ ਬ੍ਰਾਂਡ ਨੇ ਹਰ ਖਰੀਦਦਾਰੀ ਦੇ ਨਾਲ ਇੱਕ ਮੁਫਤ ਸੋਨੇ ਦਾ ਸਿੱਕਾ ਦੇਣ ਦਾ ਵੀ ਐਲਾਨ ਕੀਤਾ ਹੈ। ਇਸ ਆਕਰਸ਼ਕ ਯੋਜਨਾ ਦਾ ਲਾਭ 31 ਜਨਵਰੀ ਤੋਂ 2 ਫਰਵਰੀ 2025 ਤੱਕ ਲਿਆ ਜਾ ਸਕਦਾ ਹੈ। ਟਾਟਾ ਗਰੁੱਪ ਦਾ ਭਾਰਤ 'ਚ ਸਭ ਤੋਂ ਭਰੋਸੇਮੰਦ ਜੁਐਲਰੀ ਬ੍ਰਾਂਡ ਤਨਿਸ਼ਕ ਦੋ ਦਹਾਕਿਆਂ ਤੋਂ ਵੱਧ ਸਮੇਂ ਤੋਂ ਉੱਤਮ ਕਾਰੀਗਰੀ, ਵਿਸ਼ੇਸ਼ ਡਿਜ਼ਾਈਨ ਅਤੇ ਗਰੰਟੀਸ਼ੁਦਾ ਉਤਪਾਦ ਗੁਣਵੱਤਾ ਦਾ ਸਮਾਨਾਰਥੀ ਰਿਹਾ ਹੈ। ਸਭ ਤੋਂ ਸ਼ੁੱਧ ਗਹਿਣਿਆਂ ਦੀ ਪੇਸ਼ਕਸ਼ ਕਰਨ ਦੀ ਆਪਣੀ ਵਚਨਬੱਧਤਾ ਨੂੰ ਜ਼ੋਰ ਦੇਣ ਲਈ ਸਾਰੇ ਤਨਿਸ਼ਕ ਸਟੋਰ ਕੈਰਟ ਮੀਟਰ ਨਾਲ ਲੈਸ ਹਨ, ਜੋ ਗਾਹਕਾਂ ਨੂੰ ਸਭ ਤੋਂ ਕੁਸ਼ਲ ਤਰੀਕੇ ਨਾਲ ਆਪਣੇ ਸੋਨੇ ਦੀ ਸ਼ੁੱਧਤਾ ਦੀ ਜਾਂਚ ਕਰਨ ਦੇ ਯੋਗ ਬਣਾਉਂਦਾ ਹੈ।
आज का जो हमारा बेसिक इवेंट है, वो हम लोग अमृतसर में दूसरा स्टोर लॉन्च कर रहे हैं, जो कि ये आपका न्यू अमृतसर कॉलोनी के अपोजिट है, जीटी रोड पे। सो और ये हमारा पंजाब में 15वां शोरूम है। सो इस शोरूम में अगर आप देखोगे तो ये 5000 स्क्वायर फीट में फैला हुआ है। इसमें हमारी जितनी भी कलेक्शंस हैं, वो सारी अवेलेबल हैं। नवरानी कलेक्शन है एंड आपका टेल्स ऑफ मिस्टिक है, then unbound collection जो हम लोगों ने अभी रिसेंटली जनवरी में ही लॉन्च किया है, वो अवेलेबल है। अगर आप बात करोगे दूसरी चीज़ों की, तो हमारे पास यहाँ पे कैरेट मीटर, जो कि प्योरिटी, गोल्ड की प्योरिटी चेक करता है। तो आप अपनी कोई भी पुरानी ज्वेलरी चेक करवा सकते हैं जो कि हॉलमार्क नहीं होगी, तो डेफिनेटली उसका प्रॉपर एक वैल्यूएशन हम लोग कर सकते हैं कि ये कितने कैरेट में है, क्या इसका प्योरिटी है, वो सारी चीज़ें कर सकते हैं। जैसा मैं आपको बता रहा था पहले भी, हम लोग सिर्फ नेचुरल डायमंड में डील करते हैं और इस स्टोर पे जो भी डायमंड का कलेक्शन है, वो टोटल नेचुरल डायमंड का ही है। एंड हमारे पास काफ़ी बड़ी वैरायटी में आपको डायमंड की ज्वेलरी यहाँ पे मिलेगी। इवन हमारे पास अगर मैं बात करूँ सर्विस स्टाफ की, तो हमारे पास 25 पीपल का स्टाफ है जो कि आपकी सर्विस के लिए अवेलेबल है। एंड इसके साथ ही हमारी जो अभी ऑफ़र चल रही है, अभी गोल्ड कॉइन का ऑफ़र है, जो कि लॉन्च के लिए ऑफ़र रहता है 3 दिनों के लिए। वो आपका 2nd of this February तक रहेगा, जो कि 15 ग्राम की ज्वेलरी के अगर आप परचेज़ करते हैं तो इसके ऊपर एक गोल्ड कॉइन फ्री मिलेगा। इसके साथ हमारा डायमंड के ऊपर अप टू 25% का ऑफ़र भी चल रहा है, जो कि आप वो भी अवेल कर सकते हैं।
ਲਈ ਇਹ ਟਾਈਟਨ ਦਾ ਪਹਿਲਾ ਸਟੋਰ ਹੈ। ਤਨਿਸ਼ਕ ਨਾਲ ਅਸੀਂ ਕੰਮ ਕਰਨਾ ਹੁਣੇ ਸ਼ੁਰੂ ਕੀਤਾ ਹੈ and we are really thankful To the company for giving us this opportunity for this beautiful store, and we're going to cater to this market which is outside center of Amritsar, but it's a huge market again, and we think we should be getting very good results here.
ਸਭ ਤੋਂ ਪਹਿਲਾਂ ਤਾਂ ਮੈਂ ਤਨਿਸ਼ਕ ਦੀ ਇਹ ਜਿਹੜੀ ਮੇਰੀ ਇਹਨਾਂ ਨੇ ਬ੍ਰਾਂਚ ਦੱਸਿਆ ਕਿ 499th ਜਿਹੜੀ ਬ੍ਰਾਂਚ ਇਹ ਖੋਲ੍ਹੀ ਗਈ ਹੈ ਅੰਮ੍ਰਿਤਸਰ ਦੇ ਵਿੱਚ ਔਰ ਸੈਕੰਡ ਹੈ ਤਨਿਸ਼ਕ ਦੀ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਇਸ ਟਾਈਮ ਜਿਹੜਾ ਹੈ ਬ੍ਰਾਂਡਡ ਆਈਟਮਾਂ ਦਾ ਯੁੱਗ ਹੈ ਔਰ ਬ੍ਰਾਂਡ ਦੇ ਉੱਤੇ ਲੋਕਾਂ ਨੂੰ ਇਤਬਾਰ ਹੁੰਦਾ ਹੈ ਔਰ ਬ੍ਰਾਂਡ ਜਿਹੜਾ ਕੋਈ ਗਲਤ ਨਹੀਂ ਕਰਦਾ, ਕਿਉਂਕਿ ਸੋਨੇ ਦਾ ਕਾਰੋਬਾਰ ਇੱਕ ਇਹੋ ਜਿਹਾ ਹੈ ਜਿਹਦੇ ਉੱਤੇ ਭਰੋਸਾ ਕਰਨਾ ਥੋੜ੍ਹਾ ਜਿਹਾ ਔਖਾ ਹੁੰਦਾ ਹੈ। ਲੇਕਿਨ ਬ੍ਰਾਂਡਡ ਇਹ ਤਨਿਸ਼ਕ ਬ੍ਰਾਂਡ ਹੋਣ ਕਰਕੇ ਮੈਂ ਸਮਝਦਾ ਕਿ ਇਹਨਾਂ ਦਾ ਹਿੰਦੁਸਤਾਨ ਦੇ ਵਿੱਚ ਕਾਫੀ ਕੰਮ ਵੀ ਹੈ। ਔਰ ਇਹ ਵੀ 5000 ਸਕੁਏਅਰ ਫੁੱਟ ਦਾ ਜਿਹੜਾ ਹੈ ਇਹ ਸ਼ੋਰੂਮ ਖੋਲ੍ਹਿਆ ਇਹਨਾਂ ਨੇ ਔਰ 3000 ਤੋਂ ਉੱਪਰ ਜਿਹੜੇ ਇਹਨਾਂ ਦੇ ਡਿਜ਼ਾਈਨ ਨੇ ਜੋ ਦੱਸ ਰਹੇ ਨੇ। ਔਰ ਮੈਂ ਕਾਮਨਾ ਕਰਨਾ ਕਿ ਇਹਨਾਂ ਦੇ ਜਿਹੜੀ ਕਾਰੋਬਾਰ ਦੇ ਵਿੱਚ ਬਹੁਤ ਸਾਰੀ ਤਰੱਕੀ ਪ੍ਰਮਾਤਮਾ ਬਖਸ਼ੇ।
ਇਹ ਮੈਂ ਮਹਿਸੂਸ ਕਰਦਾ ਕਿ ਵਰਲਡ ਫੇਮਸ ਕੰਪਨੀ ਹੈ ਔਰ ਤਨਿਸ਼ਕ ਅੱਜ ਉਹਦਾ ਅੰਮ੍ਰਿਤਸਰ ਦੇ ਮੇਨ ਅੰਮ੍ਰਿਤਸਰ ਗੇਟ ਦੇ ਲਾਗੇ ਹੀ ਇਹ ਸ਼ੋਰੂਮ ਖੁੱਲ੍ਹਿਆ। ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣ ਵਾਸਤੇ ਆਇਆ ਔਰ ਮੈਂ ਮਹਿਸੂਸ ਕਰਦਾ ਕਿ ਇਹ ਸ਼ੋਰੂਮ ਜਿਹੜਾ ਹੈ, ਉਹ ਸਭ ਤੋਂ ਬੈਸਟ ਸ਼ੋਰੂਮ ਅੰਮ੍ਰਿਤਸਰ ਦਾ ਹੋਏਗਾ। ਮੈਂ ਜੈਨ ਪਰਿਵਾਰ ਸਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਮਨੀਸ਼ ਜੀ ਔਰ ਸਾਰੇ ਸਾਥੀਆਂ ਨੂੰ ਔਰ ਭੱਟੀ ਸਾਹਿਬ ਮੇਰੇ ਦੋਸਤ ਹੈ, ਢਿੰਗਰਾ ਸਾਹਿਬ ਔਰ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕ।